ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਦਾਦੀ ਮਾਂ ਦਾ ਧੰਨ ਹੌਸਲਾ, ਜਿਹਨੇ ਝੱਲਿਆ ਕਲੇਜੇ ਦੁੱਖ ਭਾਰਾ। ਦਾਦੀ ਮਾਂ ਦਾ ਧੰਨ ਹੌਸਲਾ, ਜਿਹਨੇ ਝੱਲਿਆ ਕਲੇਜੇ ਦੁੱਖ ਭਾਰਾ। ਪੁੱਤਾਂ ਤੋਂ ਪਿਆਰੇ ਪੋਤਰੇ, ਹੁੰਦਾ ਮੂਲ ਤੋਂ ਵੀ ਵਿਆਜ ਪਿਆਰਾ। ਪੁੱਤਾਂ ਤੋਂ ਪਿਆਰੇ ਪੋਤਰੇ, ਹੁੰਦਾ ਮੂਲ ਤੋਂ ਵੀ ਵਿਆਜ ਪਿਆਰਾ। ਨੀਹਾਂ ਥੱਲੇ ਦੇ ਕੇ ਲਾਡਲੇ, ਇੱਕ ਵਾਰੀ ਵੀ ਨਾ ਆਖਿਆ ਹਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਕੇਸਾਂ ਉੱਤੇ ਹੱਥ ਫੇਰ ਕੇ ਫਤਿਹ ਸਿੰਘ ਨੂੰ ਜਲਾਦ ਏਦਾਂ ਕਹਿੰਦਾ। ਕੇਸਾਂ ਉੱਤੇ ਹੱਥ ਫੇਰ ਕੇ ਫਤਿਹ ਸਿੰਘ ਨੂੰ ਜਲਾਦ ਏਦਾਂ ਕਹਿੰਦਾ, ਚੰਨਾ ਤੂੰ ਤਾਂ ਛਿਪ ਚੱਲਿਆ, ਵਾਰ ਆਖਰੀ ਲਗਾਉਣਾ ਰਹਿੰਦਾ। ਚੰਨਾ ਤੂੰ ਤਾਂ ਛਿਪ ਚੱਲਿਆ, ਵਾਰ ਆਖਰੀ ਲਗਾਉਣਾ ਰਹਿੰਦਾ। ਫਤਿਹ ਸਿੰਘ ਅੱਗੋਂ ਆਖਿਆ, ਅਸੀਂ ਹੱਸ ਕੇ ਸ਼ਹੀਦ ਹੋਣ ਆਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ।
ਚੂਲੀ ਚੂਲੀ ਕਾਲਜੇ ਦਾ ਅਸੀਂ ਖੂਨ ਇੱਟਾਂ ਉੱਤੇ ਪਾਇਆ। ਚੂਲੀ ਚੂਲੀ ਕਾਲਜੇ ਦਾ ਅਸੀਂ ਖੂਨ ਇੱਟਾਂ ਉੱਤੇ ਪਾਇਆ। ਮਾਏ ਤੇਰੇ ਪੀਤੇ ਦੁੱਧ ਦਾ ਸਾਥੋਂ ਗਿਆ ਨਾ ਹਿਸਾਬ ਚੁਕਾਇਆ। ਮਾਏ ਤੇਰੇ ਪੀਤੇ ਦੁੱਧ ਦਾ ਸਾਥੋਂ ਗਿਆ ਨਾ ਹਿਸਾਬ ਚੁਕਾਇਆ। ਮਿਲੇ ਕਿਤੇ ਮਾਤਾ ਸੁੰਦਰੀ, ਉਹਨੂੰ ਆਖਦੀ ਪੂਰੇ ਦੀਏ ਵਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਮਿਲੇ ਨਾ ਮਿਸਾਲ ਸੰਗ ਤੇ, ਦੇਖੀ ਦੁਨੀਆ ਖੋਜ ਕੇ ਸਾਰੀ। ਮਿਲੇ ਨਾ ਮਿਸਾਲ ਸੰਗ ਤੇ, ਦੇਖੀ ਦੁਨੀਆ ਖੋਜ ਕੇ ਸਾਰੀ। ਪਿਤਾ ਦਸ਼ਮੇਸ਼ ਨੇ ਜਿਹੜੀ ਹਾਏ ਦਿਲੀ ਉੱਤੇ ਵਿਪਤਾ ਸਹਾਰੀ। ਪਿਤਾ ਦਸ਼ਮੇਸ਼ ਨੇ ਜਿਹੜੀ ਹਾਏ ਸਿਰ ਉੱਤੇ ਵਿਪਤਾ ਸਹਾਰੀ। ਪੁੱਤਰ ਗਵਾ ਕੇ ਆਪਣੇ ਦੁਖੀ ਹਿੰਦੂਆਂ ਦੇ ਪੁੱਤਰ ਬਚਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਕਿੱਡਾ ਕੁ ਕਲੇਜਾ ਉਸ ਦਾ, ਜਿਹਨੇ ਨੀਹਾਂ ਵਿੱਚ ਪੁੱਤ ਚਿਣਵਾਏ। ਲਾਲਾਂ ਨੂੰ ਦੀਵਾਰ ਪੁੱਛਦੀ, ਤੁਸੀਂ ਕਿਹੜੀ ਅਮੜੀ ਦੇ ਜਾਏ। ਤੁਸੀਂ ਕਿਹੜੀ ਅਮੜੀ ਦੇ ਜਾਏ।